ਭੇਜ ਰੱਬਾ ਕਿਸੇ ਦਾਨੀ ਵੀਰ ਨੂੰ, ਤਾਂ ਜੋ ਇਸ ਗੁਰਸਿੱਖ ਬਾਪੂ ਦੀ ਹੈ ਜਿਹੜੀ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋ ਜਾਵੇ। ਘਰ ਵੀ ਨਰਕ ਬਣ ਚੁੱਕਿਆ ਤੇ ਜ਼ਿੰਦਗੀ ਵੀ ਤਿੰਨੋਂ ਜੀਆਂ ਦੀ ਨਰਕ ਬਣ ਚੁੱਕੀ ਆ। ਇਹ ਇੱਕ ਪੋਤਾ ਗਾ, ਮੰਦਬੁੱਧੀ ਆ, ਜਿਹੜਾ ਬੋਲ ਸੁਣ ਨਹੀਂ ਸਕਦਾ ਹੈਗਾ, ਤੇ ਇੱਕ ਬੇਬੇ ਆ ਗਈ ਜਿਹੜੀ ਕਿ ਮੰਜੇ ਤੇ ਅਧਰੰਗ ਦੇ ਨਾਲ ਪਈ ਹੈਗੀ, ਹਿਲਜੁਲ ਨਹੀਂ ਸਕਦੀ ਹੈਗੀ, ਤੇ ਬਜ਼ੁਰਗ ਬਾਪੂ ਆਗਾ ਜਿਹੜਾ ਕਿ ਸਹਾਰਾ ਲੈ ਕੇ ਤੁਰਦਾ ਤੇ ਖੁਦ ਵੀ ਬਿਮਾਰ ਰਹਿੰਦਾ। ਤੇ ਜਿਹੜਾ ਘਰ ਆਗਾ ਬਿਲਕੁਲ ਨਰਕ ਬਣਿਆ ਹੋਇਆ ਹੈਗਾ, ਸਾਰਾ ਪਰਿਵਾਰ ਬਿਮਾਰੀ ਦੇ ਨਾਲ ਲੜ ਰਿਹਾ ਹੈਗਾ। ਤੇ ਵੀਡੀਓ ਤੁਸੀਂ ਪੂਰੀ ਦੇਖ ਲੈਣੀ। ਤੇ ਜਿੱਥੋਂ ਦੇ ਕਿ ਮੈਂ ਇੱਕ ਪਰਿਵਾਰ ਦਿਖਾ ਰਿਹਾ ਹੈਗਾ, ਜਿਹੜਾ ਪਰਿਵਾਰ ਹੈਗਾ ਬਹੁਤ ਨਰਕ ਭਰੀ ਜ਼ਿੰਦਗੀ ਜੀ ਰਿਹਾ ਹੈਗਾ। ਬਾਪੂ ਆ, ਮਾਤਾ ਮੰਦਬੁੱਧੀ, ਬੱਚਾ ਗਾ। ਤੁਸੀਂ ਪਹਿਲਾਂ ਘਰ ਦੇ ਹਾਲਾਤ ਦੇਖ ਲਓ। ਆਜੋ, ਮੈਂ ਤੁਹਾਨੂੰ ਪਹਿਲਾਂ ਘਰ ਦੇ ਹਾਲਾਤ ਦਿਖਾ ਰਿਹਾ ਹੈਗਾ। ਤੇ ਆਹ ਉਹ ਪਰਿਵਾਰ ਹੈਗਾ ਜਿੱਥੇ ਉਹ ਮੈਂਬਰ ਰਹਿ ਰਹੇ ਨੇਗੇ। ਆਹੀ ਇੱਕ ਕੁੱਲੀ ਜਿਹੀ ਪਾਈ ਹੋਈ ਆ, ਸ਼ੈੱਡ ਹੈਗਾ, ਤੇ ਜਿਹਦੇ ਵਿੱਚ ਲਾ ਲਓ ਇੱਥੇ ਪਰਿਵਾਰ ਰਹਿ ਰਿਹਾ ਹੈਗਾ। ਬਾਥਰੂਮ ਢਾਹੇ ਪਏ ਨੇ, ਕਮਰਿਆਂ ਦੇ ਵਿੱਚ ਜੀ ਜੰਤ ਪਤਾ ਨਹੀਂ ਕੀ ਕੁਝ ਰਹਿ ਰਿਹਾ ਹੈਗਾ, ਹਨਾ। ਆਹ ਵਿਚਾਰਾ ਠੰਡ ਦੇ ਵਿੱਚ ਕਾਗਜ਼ ਪਾ ਕੇ ਏਦਾਂ ਹੀ ਕੱਟ ਰਹੇ ਨੇ। ਸ਼ੈੱਡ ਪਿਆ ਟੁੱਟਿਆ ਪਿਆ ਹੈਗਾ। ਇੱਥੋਂ ਤੱਕ ਕਿ ਜਿਹੜਾ ਅਸੀਂ ਕੱਪੜਾ ਲੀੜਾ ਦੇਖਿਆ ਨਾ, ਕੱਪੜਾ ਲੀੜਾ ਵੀ ਆਪਾਂ ਕਿਸੇ ਤੋਂ ਕਹਦੇ ਵੀ ਕਿਸੇ ਕਬਾੜੀਏ ਕੋਲ ਵੀ ਨਹੀਂ ਹੁੰਦਾ, ਉਹ ਵੀ ਉਹਨੂੰ ਅੱਗ ਲਾ ਕੇ ਫੂਕ ਦਿੰਦਾ, ਜਿਹੜੀ ਗੱਲ ਕੀਤੀ ਜਾਵੇ, ਹਨਾ। ਵਿਚਾਰਿਆਂ ਦੀਆਂ ਰਜਾਈਆਂ ਦੇਖ ਸਕਦੇ ਹੋ ਕਿਵੇਂ ਨਰਕ ਭਰੀਆਂ ਹੋਈਆਂ ਪਈਆਂ ਨੇ, ਗੰਦੀਆਂ ਰਜਾਈਆਂ ਨੇਗੇ ਸਾਰੇ। ਆ ਵਿਚਾਰਾ ਬੂਟ ਪਿਆ ਗਾ। ਇਹ ਜਿਹੜਾ ਇਹਨਾਂ ਦਾ ਇਹ ਪੋਤਰਾ ਗਾ, ਮੰਦਬੁੱਧੀ ਹੈਗਾ, ਇਹ ਵਿਚਾਰੀ ਮਾਤਾ ਤੇ ਆ ਉਹਨਾਂ ਦੇ ਘਰ ਦੇ ਲਾਗੇ ਦੇ ਵੀਰ ਨੇਗੇ ਜਿਹੜੇ ਇਹਨਾਂ ਦੀ ਦੇਖਭਾਲ ਕਰਦੇ ਨੇਗੇ। ਤੇ ਬਾਕੀ ਇਹ ਮੈਂ ਵੀਰ ਨਾਲ ਗੱਲਬਾਤ ਕਰਦਾਗਾ। ਤੇ ਵੀਰੇ, ਆਪਣਾ ਮਾੜਾ ਜਿਹਾ ਇੱਕ ਤਾਂ ਪਿੰਡ ਦਾ ਨਾਂ ਦੱਸ ਦਿਓ।
ਇਹ ਸ਼ਹੂਰਾ ਪਿੰਡ ਹੈ ਜੀ, ਨੇੜੇ ਅਟਾਰੀ ਬਾਰਡਰ ਤੇ।
ਤੁਸੀਂ ਭਾਈ ਇਸ ਪਰਿਵਾਰ ਨੂੰ ਕਿੰਨੇ ਕੁ ਟਾਈਮ ਤੋਂ ਜਾਣਦੇ ਹੋ?
ਮੈਂ ਨਾ ਛੋਟਾ ਹੁੰਦਾ ਜਦੋਂ ਸਕੂਲ 'ਚ ਇੱਥੇ ਪੜ੍ਹਦੇ ਹੁੰਦੇ ਹਾਂ, ਲਾਗੇ ਗਲੀ ਦੇ ਵਿੱਚ ਜਾਂਦੇ ਹਾਂ, ਸਾਡੇ ਪਿੰਡ ਦੇ ਵਿੱਚ ਸਕੂਲ ਆ।
ਹਾਂਜੀ ਹਾਂਜੀ।
ਇੱਥੋਂ ਪੜ੍ਹਦੇ ਹੁੰਦੇ ਹਾਂ। ਪਹਿਲਾਂ ਮਾਤਾ ਜੀ ਬੜੇ ਵਧੀਆ ਸੀ, ਦੋਵੇਂ ਜੀ ਨਾ ਬੜੇ ਤੰਦਰੁਸਤ ਸੀ ਤੇ ਇਹਨਾਂ ਦੋਵਾਂ ਜੀਆਂ ਦੀ ਬਣਦੀ ਵੀ ਬੜੀ, ਇਹਨਾਂ ਦਾ ਆਪਸੀ ਪ੍ਰੇਮ ਵੀ ਬਹੁਤ ਜ਼ਿਆਦਾ ਸੀ। ਜਿੱਥੇ ਜਾਣਾ ਇਕੱਠੇ ਜਾਂਦੇ ਹੁੰਦੇ ਸੀ। ਤੇ ਇੱਕਦਮ ਹੀ ਵਿਚਾਰੀ ਮਾਤਾ ਦਾ ਜਿਹੜਾ ਨਾ ਇਹਨੂੰ ਅਧਰੰਗ ਹੋ ਗਿਆ ਤੇ ਮੰਜੇ ਤੇ ਪੈ ਗਏ। ਤੇ ਬਾਅਦ ਵਿੱਚ ਜਿਹੜਾ ਪੋਤਰਾ ਹੈ ਸ਼ੁਰੂ ਤੋਂ ਹੀ ਗੂੰਗਾ ਬਹਿਰਾ ਹੈ।
ਕੱਟ ਕੇ ਇਹਨਾਂ ਦਾ।
ਹਾਂਜੀ।
ਪੋਤਰਾ ਦਿਖਾਇਓ ਮਾੜਾ ਮੂੰਹ ਕੱਢ ਕੇ।
ਆਹ ਵੇਖੋ, ਇਦਾਂ ਹੀ ਪੈ ਜਾਂਦਾ, ਅੱਗੋਂ ਜੀ ਕਰੇ ਤੇ ਕਿਸੇ ਦੇ ਇੱਟ ਮਾਰਨ ਪੈ ਜੇ, ਇਹਨੂੰ ਦਵਾਈ ਦਿੰਦੇ ਫਿਰ ਰੈਸਟ ਵਾਲੀ, ਇਦਾਂ ਸੁੱਤਾ ਰਹਿੰਦਾ ਫਿਰ।
ਤੇ ਇਹਨਾਂ ਦਾ ਕੱਪੜਾ ਲੀੜਾ ਦਿਖਾਇਓ ਭਾਜੀ ਕਿੱਦਾਂ ਦਾ।
ਕੱਪੜਾ ਲੀੜਾ ਵੇਖ ਲਓ ਵਿਚਾਰਿਆਂ ਦਾ ਬੜਾ
ਦੇਖੋ ਭਾਈ, ਜਿਹੜਾ ਇਹਨਾਂ ਕੱਪੜਾ ਲੀੜਾ ਬਿਲਕੁਲ ਨਰਕ ਬਣਿਆ ਪਿਆ ਹੈਗਾ, ਫਟੇ ਪਏ ਨੇ ਵਿਚਾਰੇ। ਮੈਂ ਕਹਿਣਾ ਜਿਹੜੇ ਮੇਰੇ ਵੀਰ ਦੇਖਦਾ, ਦਾਨੀ ਵੀਰ ਨਾ ਕੋਈ ਵੀ ਦੇਖਦਾ, ਇਸ ਪਰਿਵਾਰ ਦੀ ਬਾਂਹ ਫੜੋ। ਤੇ ਇਸ ਤੋਂ ਇਲਾਵਾ, ਇਹਨਾਂ ਤੋਂ ਇਲਾਵਾ ਹੋਰ ਕੌਣ ਹੈ ਇਸ ਘਰ ਦੇ ਵਿੱਚ?
ਇਹ ਮਾਤਾ ਜੀ ਦਾ ਬੇਟਾ ਵਿਚਾਰਾ, ਉਹ ਵੀ ਕਮਾਊ ਦਾ ਕੋਈ ਸਾਧਨ ਤੇ ਹੈਗਾ ਨਹੀਂ ਵਿਚਾਰੇ, ਮਿਹਨਤ ਮਜ਼ਦੂਰੀ ਮਾੜੀ ਮੋਟੀ ਕਰਕੇ ਤੇ ਆਪਣਾ ਪਰਿਵਾਰ ਜਿਹੜਾ ਉਹ ਪਾਲਣ ਡਏ।
ਤੇ ਬਾਪੂ?
ਬਾਪੂ ਵਿਚਾਰਾ ਉਹਦੇ ਕੋਲ ਵੀ ਤੁਰਿਆ ਨਹੀਂ ਜਾਂਦਾ, ਉਹ ਵੀ ਕਿਸੇ ਦਾ ਆਸਰਾ ਲੈ ਕੇ ਜਾਂ ਇੱਥੋਂ।
ਤੇ ਮਾੜੇ ਘਰ ਦੇ ਹਾਲਾਤ ਦਿਖਾਇਓ ਭਾਜੀ ਇਹਨਾਂ ਦੇ।
ਘਰ ਵੇਖ ਲਓ, ਆ ਜਾਓ ਇੱਥੇ, ਆਹ ਕਿਚਨ ਜੇ ਇਹਨਾਂ ਦੀ, ਵੇਖੋ ਰਸੋਈ ਦਾ ਕੀ ਹਾਲ ਜੇ।
ਕੋਈ ਗੱਲ ਹੀ ਕਰਨ ਵਾਲੀ ਹੈਗੀ ਨਹੀਂ ਜੇ।
ਆਹ ਦੇਖ ਸਕਦੇ ਹੋ ਭਾਜੀ, ਇਹਨਾਂ ਦੀ ਜਿਹੜੀ ਕਿਚਨ ਆ ਗਈ, ਕਿਚਨ ਦਾ ਵੀ ਬਹੁਤ ਬੁਰਾ ਹਾਲ ਆਗਾ।
ਰੋਟੀ ਦਾ ਵੀ ਬੜਾ ਮੰਦਾ ਹਾਲ ਜੇ ਇਹਨਾਂ ਦਾ ਨਾ।
ਕੀ ਹਾਲ ਹੋਏ ਪਏ ਨੇ ਇਹਨਾਂ ਦੇ। ਤੇ ਇੱਧਰਲਾ ਕਮਰਾ ਦਿਖਾਇਓ।
ਆਹ ਵੇਖੋ, ਰੋਟੀ ਦਾ ਬੜਾ ਜ਼ਿਆਦਾ ਮੰਦਾ ਹਾਲ ਜੇ। ਆਹ ਤੇ ਚਲੋ ਮਹਾਰਾਜ ਨੇ ਸੇਵਾ ਲੈਣੀ, ਅਸੀਂ 10 ਮਿੰਟ ਆਣ ਕੇ ਲਾਗੇ ਇਹਨਾਂ ਦੇ ਗੱਲਾਂ ਬਾਤਾਂ ਮਾਰ ਲਈਦੀਆਂ।
ਸਾਰੇ ਟੁੱਟੇ ਪਏ ਨੇ ਜਿੱਥੇ ਦੇਖ ਸਕਦੇ ਹੋ।
ਹਾਂਜੀ।
ਤੇ ਸਾਰਾ ਕੁਝ ਹੀ ਦਿਖਾਇਆ ਭਾਜੀ। ਕਿੰਨੇ ਕੁ ਟਾਈਮ ਤੋਂ ਜਾਣਦੇ ਹੋ ਤੁਸੀਂ?
ਮੈਂ ਛੋਟੇ ਹੁੰਦੇ ਤੋਂ ਜਾਣਦਾ ਜੀ ਵਿਚਾਰੇ ਨਾ।
ਇਹ ਇਸ ਟਾਈਮ ਕਿੰਨੇ, ਮਤਲਬ ਕਿੰਨਾ ਇਹਨਾਂ ਨੂੰ ਜ਼ਿੰਦਗੀ ਇਸ ਤਰ੍ਹਾਂ ਹੀ ਬਤੀਤ ਕਰ
ਬੜੀ ਬੜੀ ਨਰਕ ਭਰੀ ਜ਼ਿੰਦਗੀ ਜਿਹੜੀ ਬਤੀਤ ਕਰਨ ਡਏ ਜੇ, ਤੇ ਸੰਗਤ ਨੂੰ ਚਾਹੀਦਾ ਇਹਨਾਂ ਦਾ ਕੋਈ ਹੀਲਾ ਵਸੀਲਾ ਕਰਨਾ।
ਤੁਸੀਂ ਹੁਣ ਕੀ ਬੇਨਤੀ ਕਰਨਾ ਚਾਹੁੰਦੇ ਸੰਗਤ ਨੂੰ?
ਮੈਂ ਤੇ ਇਹ ਬੇਨਤੀ ਕਰਦਾ ਕਿ ਚਲੋ ਪ੍ਰਸ਼ਾਦਾ ਪਾਣੀ ਤੇ ਅਸੀਂ ਛਕਾਈ ਜਾਣ ਡਏ, ਜਿੰਨੀ ਕੁ ਸਾਨੂੰ ਸੁਮੱਤ ਬਖਸ਼ੀ ਮਹਾਰਾਜ ਨੇ। ਇਹਨਾਂ ਦੇ ਨਾ ਕਮਰੇ ਦਾ ਅਰੇਂਜਮੈਂਟ ਕਰਕੇ ਦਈਏ ਕੁਝ, ਤੇ ਕੁਝ ਸਹਿਯੋਗ ਜਿਹੜਾ ਹੋਇਆ ਤੇ ਜਿਹੜਾ ਰਹਿੰਦਾ ਉਹ ਵੀ ਇਹਨਾਂ ਦਾ ਕਮਰੇ ਦਾ ਜਿਹੜਾ ਉਹ ਜ਼ਰੂਰੀ ਹੈ ਜਿਹੜਾ ਸਭ ਤੋਂ। ਇਹ ਵਿਚਾਰੇ ਪਰਦੇ ਤਾਣ ਕੇ ਡਰਦੇ ਅੰਦਰ ਨਹੀਂ ਸੌਂਦੇ।
ਜੇ ਕਿਸੇ ਵੀਰ ਨੇ ਇਹਨਾਂ ਨਾਲ ਕੰਟੈਕਟ ਕਰਨਾ ਗਾ, ਮਾੜਾ ਜਿਹਾ ਕੋਈ ਮੋਬਾਈਲ ਨੰਬਰ ਬੋਲ ਦਿਓ ਤੁਸੀਂ ਆਪਣਾ, ਜਾਂ ਤੁਹਾਡੇ ਥਰੂ ਇਹ ਕਰ ਸਕਦੇ ਨੇ, ਕਿੱਦਾਂ?
8727886077 ਮੇਰਾ ਆਪਣਾ ਮੋਬਾਈਲ ਨੰਬਰ ਹੈ ਜੀ। ਮੈਂ ਜਦੋਂ ਵੀ ਮੈਨੂੰ ਕੋਈ ਵੀਰ ਭਰਾ ਦੀ ਕਾਲ ਆਊਗੀ, ਮੈਂ ਇਹਨਾਂ ਨਾਲ ਕੰਟੈਕਟ ਉਸੇ ਟਾਈਮ ਹੀ ਕਰਵਾਊਂਗਾ, ਕਿਉਂਕਿ ਬਾਪੂ ਜੀ ਕੋਲ ਵੀ ਫੋਨ ਨਹੀਂ ਹੈਗਾ ਤੇ ਨਾ ਇਹਨਾਂ ਨੂੰ ਚਲਾਉਣ ਦੀ ਜਾਚ ਆ। ਤੇ ਮੇਰੇ ਨੰਬਰ ਤੇ ਕੰਟੈਕਟ ਕਰ ਦਿਓ, 8727886077 ਤੇ ਆਪਣਾ ਕਾਲ ਕਰਕੇ ਤੇ ਇਹਨਾਂ ਦਾ ਹਾਲ ਚਾਲ ਜਾਣ ਸਕਦੇ ਹੋ।
ਤੁਸੀਂ ਵੀਰ ਜੀ, ਸਾਡੀ ਜਿਹੜੀ ਇਹ ਵੀਡੀਓ ਸੀ ਬਣਾਉਣ ਦਾ ਮਕਸਦ ਇਹ ਸੀ ਵੀ ਜਿਹੜੇ ਇਸ ਪਰਿਵਾਰ ਦੀ ਕੰਡੀਸ਼ਨ ਆ ਤੁਹਾਡੇ ਸਾਹਮਣੇ ਰੱਖੀ ਜਾਵੇ, ਤੁਹਾਡੇ ਹਾਲਾਤ ਪਤਾ ਲੱਗ ਜਾਣ। ਤੁਸੀਂ ਹਾਲਾਤ ਦੇਖ ਰਹੇ ਨੇ ਬਾਕੀ ਕਮਰਿਆਂ ਦੇ, ਕੱਪੜਿਆਂ ਦੇ ਤੇ ਜਿਸ ਤਰ੍ਹਾਂ ਪਏ ਨੇ, ਹੁਣ ਤੁਹਾਡੀ ਅੱਖਾਂ ਸਾਹਮਣੇ ਆ। ਜਿਹੜੇ ਦਾਨੀ ਵੀਰ ਦੇਖਦੇ ਨੇ, ਵੀਰ ਨੇ ਨੰਬਰ ਬੋਲਤਾ, ਤੁਸੀਂ ਸੰਪਰਕ ਕਰਕੇ ਇਸ ਪਰਿਵਾਰ ਦੀ ਬਾਂਹ ਜ਼ਰੂਰ ਜ਼ਰੂਰ ਫੜੋ ਤੇ ਜਿੰਨੀ ਹੁੰਦੀ ਹੈ ਵੀਡੀਓ ਵੀ ਵੱਧ ਤੋਂ ਵੱਧ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ।